ਮੇਰਾ ਨਾਮ ਅਕਸ਼ੇ ਕੁਮਾਰ ਹੈ। ਮੈਂ ਪਟਿਆਲੇ ਸ਼ਹਿਰ ਦਾ ਰਹਿਣ ਵਾਲਾ ਹਾਂ। ਬੀਟੈਕ ਕਰੀ ਸੀਗੀ ਕੰਪਿਊਟਰ ਇੰਜੀਨੀਅਰਿੰਗ 'ਚ। ਮੈਂ ਪਹਿਲਾਂ ਵੇਰਕਾ ਵਿੱਚ ਕੰਮ ਕਰਦਾ ਸੀ ਐਜ਼ ਅਸਿਸਟੈਂਟ ਮੈਨੇਜਰ, ਤੇ ਮੈਨੂੰ ਪਤਾ ਚੱਲਿਆ ਸੀਗਾ ਕਿ ਪੀ ਐਸ ਪੀ ਸੀ ਐੱਲ ਨੇ ਆਪਣੇ ਇੱਕ ਪੋਸਟ ਕੱਢੀ ਹੈ ਅਸਿਸਟੈਂਟ ਮੈਨੇਜਰ I T systems ਦੀ। ਉਹਦੀ ਸਿਲੈਕਸ਼ਨ ਲਈ ਮੈਂ ਅਪਲਾਈ ਕੀਤਾ ਸੀਗਾ, ਤੇ ਜਦੋਂ ਮੈਂ ਅਪਲਾਈ ਕੀਤਾ ਤਾਂ ਮੈਨੂੰ ਪੀ ਐਸ ਪੀ ਸੀ ਐੱਲ ਵੱਲੋਂ ਨਿਯੁਕਤੀ ਪੱਤਰ ਮਿਲਿਆ ਤੇ ਕਾਲ ਲੈਟਰ ਵੀ ਰਿਸੀਵ ਹੋਇਆ ਕਿ ਤੁਸੀਂ ਆਪਣੇ ਹੈੱਡ ਆਫਿਸ ਵਿੱਚ ਆ ਕੇ ਆਪਣੀ ਜੁਆਇਨਿੰਗ ਰਿਪੋਰਟ ਦੇਣੀ ਹੈਗੀ। ਜਦੋਂ ਮੈਨੂੰ ਨਿਯੁਕਤੀ ਪੱਤਰ ਮਿਲਿਆ ਤਾਂ ਮੇਰੇ ਘਰ ਵਾਲਿਆਂ ਨੂੰ, ਮੇਰੇ ਖਾਸ ਕਰਕੇ ਮੇਰੇ ਮੰਮੀ ਡੈਡੀ ਤੇ ਮੈਨੂੰ ਆਪ ਨੂੰ ਵੀ ਬੜੀ ਖੁਸ਼ੀ ਹੋਈ ਕਿ ਮੈਨੂੰ ਇੱਕ ਸਰਕਾਰੀ ਨੌਕਰੀ ਮਿਲੀ ਹੈ, ਜੋ ਕਿ ਗੈਜ਼ਟਿਡ ਪੋਸਟ ਹੈ, ਜਿਸ ਦਾ ਮੈਂ ਬਹੁਤ ਆਭਾਰੀ ਹਾਂ ਪੰਜਾਬ ਸਰਕਾਰ ਅਤੇ ਭਗਵੰਤ ਮਾਨ ਜੀ ਦਾ। ਮੇਰੀ ਆਪਣੇ ਟੈਕਨੀਕਲ ਟ੍ਰੇਨਿੰਗ ਇੰਸਟੀਚਿਊਟ ਪਟਿਆਲਾ ਵਿਖੇ ਸੋਲਾਂ ਅਕਤੂਬਰ ਨੂੰ ਸਟਾਰਟ ਹੋਈ ਹੈ ਤੇ ਹਾਲੇ ਤੱਕ ਦਾ ਮੇਰਾ ਐਕਸਪੀਰੀਅੰਸ ਬਹੁਤ ਹੀ ਵਧੀਆ ਰਿਹਾ ਹੈ। ਇੱਥੇ ਦੇ ਸਟਾਫ ਬਹੁਤ ਹੀ ਸਹਿਯੋਗ ਵਾਲੇ ਹੈਗੇ ਤੇ ਸਾਡੀ ਕਲਾਸਾਂ ਸਵੇਰੇ ਨੌ ਵਜੇ ਤੋਂ ਸ਼ੁਰੂ ਹੋ ਜਾਂਦੀਆਂ ਹਨ ਤੇ ਸ਼ਾਮ ਦੇ ਪੰਜ ਵਜੇ ਤੱਕ ਚੱਲਦੀਆਂ ਹਨ। ਇਹਦੇ ਵਿੱਚ ਵਿੱਚ ਸਾਨੂੰ ਟੀ ਬ੍ਰੇਕ ਵੀ ਮਿਲਦੀ ਹੈ ਤੇ ਲੰਚ ਬ੍ਰੇਕ ਵੀ ਮਿਲਦੀ ਹੈ। ਮੇਰੇ ਨਾਲ ਸੋਲਾਂ ਹੋਰ ਹੈਗੇ ਟ੍ਰੇਨੀ ਜਿਨ੍ਹਾਂ ਨੇ ਵੀ ਇੱਥੇ ਜੁਆਇਨ ਕਰਿਆ ਹੈ। ਸਾਨੂੰ ਟ੍ਰੇਨਿੰਗ ਵਿੱਚ ਇੱਕ ਤਾਂ ਬੇਸਿਕ ਤੋਂ ਹੀ ਸਿਖਾਇਆ ਜਾ ਰਿਹਾ ਕਿ P S P C L department ਜਿਹੜਾ ਹੈਗਾ ਉਹਦੀ ਵਰਕਿੰਗ ਕਿਵੇਂ ਚੱਲਦੀ ਹੈ, ਕਿ ਇਹਨਾਂ ਦਾ ਕਿਆ ਆਰਗੇਨਾਈਜੇਸ਼ਨ ਸਟਰਕਚਰ ਹੈਗਾ। ਪਹਿਲਾਂ ਇਹ ਦਿਖਾਇਆ ਗਿਆ, ਹੁਣ ਹੌਲੀ ਹੌਲੀ ਕਰਦੇ ਕਰਦੇ ਸਾਨੂੰ ਟੈਕਨੀਕਲ ਚੀਜ਼ਾਂ ਵੀ ਸਿਖਾਈ ਜਾ ਰਹੀਆਂ ਹਨ, ਜਿਵੇਂ ਆਪਣੇ ਜਿਹੜੇ ਇਲੈਕਟ੍ਰੀਸਿਟੀ ਮੀਟਰ ਹੈਗੇ ਉਹ ਕਿਸ ਤਰ੍ਹਾਂ ਕੰਮ ਕਰਦੇ ਹਨ। ਮੈਂ ਇਸ ਲਈ ਪੰਜਾਬ ਸਰਕਾਰ ਅਤੇ ਭਗਵੰਤ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਦੇ ਕਰਕੇ ਮੈਨੂੰ ਰੋਜ਼ਗਾਰ ਮਿਲਿਆ ਅਤੇ ਪੰਜਾਬ ਦੇ ਲੋਕਾਂ ਦੀ ਸੇਵਾ ਕਰਨ ਦਾ ਮੌਕਾ ਮਿਲਿਆ।